ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਆਪਣੀ ਨੈਕਸਟ ਵੀਡੀਓ ਹੈ, ਉਹ ਰਹਿਣਗੇ ਜੀ ਗਲੈਮ ਸਿਲਕ ਦੇ ਸੂਟ, ਜਿਨ੍ਹਾਂ ਨੂੰ ਗਲਾਸ ਸਿਲਕ ਦੇ ਸੂਟ ਵੀ ਕਿਹਾ ਜਾਂਦਾ। ਫੈਬਰਿਕ A1 ਹੈ, ਕੁਆਲਿਟੀ A1 ਹੈਗੀ। ਇਹ ਸੂਟ ਅਸੀਂ ਨੇ ਫਰੈਸ਼ ਦੇ ਵਿੱਚ 12-1200 ਰੁਪਏ ਤੱਕ ਦੇ ਜਿਹੜੇ ਸੇਲ ਕੀਤੇ ਨੇ ਜੀ। ਇਹ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ। ਸਭ ਤੋਂ ਮੇਨ ਗੱਲ ਇਹਨਾਂ ਦੀ ਇਹ ਹੈ ਕਿ ਇਹਨਾਂ ਦਾ ਕੱਟ ਹੈ ਜਿਹੜਾ ਉਹ 2.5 ਮੀਟਰ ਦਾ, 2.5 ਦਾ, ਕਿਉਂਕਿ ਕੋਈ 3.5 ਮੀਟਰ ਦਾ ਕੱਟ ਦੇ ਰਿਹਾ, ਕੋਈ 4 ਮੀਟਰ ਦਾ, ਉਹਦੇ ਵਿੱਚ ਸੈਟਿੰਗ ਨਹੀਂ ਆਉਂਦੀ ਹੈਗੀ। ਇਸ ਕਰਕੇ ਇਹ ਸਾਰੇ ਜਿੱਦਾਂ ਇਹ ਡਬਲ ਡਬਲ ਸ਼ੇਡ ਨੇਗੇ ਜਿਹੜੇ ਤੁਹਾਨੂੰ ਦਿਖਾ ਰਹੇ ਆਂਗੇ। ਬਹੁਤ ਸੋਹਣਾ ਜਿਹੜਾ ਸਟੱਫ ਹੈਗਾ, ਨਾ ਤਾਂ ਇਹ ਸ਼ਰਿੰਕ ਹੁੰਦਾ ਹੈਗਾ ਤੇ ਨਾ ਹੀ ਇਹ ਕਿਸੇ ਤਰ੍ਹਾਂ ਦਾ ਛੀਜਦਾ ਵਗੈਰਾ ਨਹੀਂ ਹੈਗਾ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਕਲਰ ਵਗੈਰਾ ਕੁਛ ਨਹੀਂ ਜਾਂਦਾ ਹੈਗਾ ਇਹਨਾਂ ਦਾ। ਸਾਡੇ ਆਪਣੇ ਸੂਟ ਇਹਦੇ ਵਿੱਚ ਵਰਕ ਕਰਵਾਏ ਹੋਏ ਹੈਗੇ ਨੇ ਜੀ, ਬਹੁਤ ਸੋਹਣੇ ਨੇਗੇ। ਜੋ ਡਬਲ ਡਬਲ ਪੀਸ ਨੇ, ਤੁਹਾਨੂੰ ਡਬਲ ਡਬਲ ਦਿਖਾਵਾਂਗੇ, ਜੋ ਸਿੰਗਲ ਨੇ ਸਿੰਗਲ ਦਿਖਾ ਦਾਂਗੇ ਜੀ। ਤੇ ਬਾਕੀ ਇਹਨਾਂ ਦਾ ਪ੍ਰਾਈਸ ਰਹੂਗਾ ਜੀ 200 ਰੁਪਏ ਦਾ 2.5 ਮੀਟਰ। ਇਹ ਜਿਹੜਾ ਪੀਸ ਮਿਲੂਗਾ ਤੁਹਾਨੂੰ 200 ਰੁਪਏ ਦਾ 2.5 ਮੀਟਰ, 400 ਰੁਪਏ ਦਾ ਪੂਰਾ ਸੂਟ ਮਿਲ ਜੂਗਾ ਜੀ। 400 ਰੁਪਏ ਦਾ ਪੂਰਾ ਸੂਟ ਹੈ। ਤੁਸੀਂ ਕਿਤੇ ਮਰਜ਼ੀ ਘਰ ਬੈਠੇ ਸਾਡੇ ਤੋਂ ਇਹ ਸੂਟ DM ਕਰ ਸਕਦੇ ਹੋ। ਆਪਣਾ ਨੰਬਰ 9253115036 ਹੈਗਾ, ਜਿਹਦੇ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਨਾ ਹੈਗਾ ਤੇ ਆਪਣਾ ਸੂਟ ਹੈ ਜਿਹੜਾ ਉਹ ਮੰਗਵਾਉਣਾ ਹੈਗਾ। ਬਾਕੀ 3-4 ਦਿਨਾਂ ਤੋਂ ਬਾਰਿਸ਼ ਹੋ ਰਹੀ ਹੈਗੀ, ਥੋੜ੍ਹਾ ਜਿਹਾ ਕੁ ਕੰਮ ਸਲੋ ਚੱਲ ਰਿਹਾ ਹੈਗਾ। ਇੱਕ ਤਾਂ ਸਿਹਤ ਠੀਕ ਨਹੀਂ ਹੈਗੀ, ਇੱਕ ਮੈਂ ਤੁਹਾਨੂੰ ਵਾਰ-ਵਾਰ ਪਹਿਲਾਂ ਦੱਸ ਚੁੱਕੀ ਹਾਂ ਕਿ ਸਾਡੇ ਵੱਲ ਘੱਗਰ ਦਰਿਆ ਹੈ। ਦੇਖੋ ਜੀ, ਹੈ ਨਾ, ਜ਼ਿਮੀਂਦਾਰਾਂ ਦਾ ਸਾਰਾ ਕੰਮ ਹੁੰਦਾ ਹੈਗਾ ਜਿਹੜਾ ਉਹ ਫਸਲ ਦੇ ਸਿਰ 'ਤੇ ਹੁੰਦਾ ਜੀ। ਟੈਨਸ਼ਨ ਹੁੰਦੀ ਹੈਗੀ ਕਿ ਸਾਰੇ ਖਰਚੇ ਕਰ ਚੁੱਕੇ ਆਂਗੇ, ਬਾਕੀ ਕਰਨਾ ਤਾਂ ਜੋ ਪਰਮਾਤਮਾ ਨੇ ਹੈ ਨਾ। ਥਾਂ ਥਾਂ 'ਤੇ ਨੁਕਸਾਨ ਹੋ ਰਹੇ ਨੇ, ਘਰਾਂ ਦੇ ਨੁਕਸਾਨ ਹੋ ਰਹੇ ਨੇ, ਖੇਤਾਂ ਦੇ ਨੁਕਸਾਨ ਹੋ ਰਹੇ ਨੇਗੇ। ਉਹ ਆਪਣੇ ਹੱਥ ਵੱਸ ਕੁਛ ਹੁੰਦਾ ਨਹੀਂ, ਪਰ ਫਿਰ ਵੀ ਆਪਾਂ ਨੂੰ ਟੈਨਸ਼ਨ ਤਾਂ ਹੁੰਦੀ ਹੋਈ ਹੈ ਜੀ। ਤੇ ਬਾਕੀ 2 ਦਿਨਾਂ ਤੋਂ ਆਪਾਂ ਵੀਡੀਓ ਨਹੀਂ ਪਾ ਪਾ ਸਕੇ ਹੈਗੇ ਬਾਰਿਸ਼ ਕਰਕੇ ਹੀ, ਤੇ ਕੰਮ ਥੋੜ੍ਹਾ ਜਿਹਾ ਕੁ ਬੁਟੀਕ ਦਾ ਕਲੋਜ਼ ਕਲੋਜ਼ ਵਾਂਗੂ ਹੀ ਹੈ ਬੁਟੀਕ। ਤੇ ਜਦੋਂ ਵੀ ਥੋੜ੍ਹਾ ਜਿਹਾ ਸਿਹਤ ਠੀਕ ਲੱਗਦੀ ਹੈ, ਉਦੋਂ ਆਪਾਂ ਬੁਟੀਕ ਦੇ ਉੱਤੇ ਆਉਂਦੇ ਹਾਂ ਤੇ ਤੁਹਾਨੂੰ ਵੀਡੀਓ ਪਾ ਦਿੰਦੇ ਆਂਗੇ। ਬਹੁਤ ਸੋਹਣੇ ਸੂਟ ਨੇ ਜੀ, ਸਟੱਫ ਬੜਾ ਪਿਆਰਾ ਜਿਹਾ ਹੈਗਾ ਤੇ ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਜਿਹੜੀ ਸ਼ਿਪਿੰਗ ਹੈ, ਸ਼ਿਪਿੰਗ ਵੀ ਤੁਹਾਨੂੰ ਜੈਨੂਅਨ ਜਿਹੀ ਹੀ ਲੱਗੂਗੀ, ਕਿਉਂਕਿ ਜ਼ਿਆਦਾ ਸ਼ਿਪਿੰਗ ਨਹੀਂ ਹੈਗੀ। ਜੇ ਆਪਾਂ ਥੋੜ੍ਹੇ ਜਿਹਾ ਵੱਧ ਕੇ ਰੇਟ ਰੱਖ ਦਿੰਦੇ ਤਾਂ ਆਪਾਂ ਵਿੱਚ ਵੀ ਲਾ ਸਕਦੇ ਸੀਗੇ ਸ਼ਿਪਿੰਗ, ਬਟ ਫਿਰ ਵੀ ਆਪਾਂ ਨੇ ਸ਼ਿਪਿੰਗ ਚਲੋ ਐਕਸਟਰਾ ਹੈ, ਬਟ ਥੋੜ੍ਹੀ ਹੈ। ਤੁਸੀਂ ਸਾਡੇ ਕੋਲੋਂ ਬਾਕੀ ਜਿਹੜੀ ਵੀ ਕੁਐਰੀਜ਼ ਹੈਗੀ ਹੈ, ਤੁਸੀਂ ਸਾਡੇ ਕੋਲੋਂ ਕਰ ਸਕਦੇ ਹੋਗੇ, ਸਾਨੂੰ ਮੈਸੇਜ ਕਰ ਸਕਦੇ ਹੋਗੇ ਤੇ ਸਾਡੇ ਤੋਂ ਪੁੱਛ ਸਕਦੇ ਹੋਗੇ। ਜੇ ਕੋਈ ਵੀ ਤੁਹਾਡੇ ਲਈ ਕੋਈ ਵੀ ਐਨੀ ਕੁਐਰੀਜ਼ ਹੈਗੀ ਹੈ, ਤਾਂ ਤੁਸੀਂ ਸਾਨੂੰ ਪੁੱਛ ਕੇ DM ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਰਖਵਾ ਸਕਦੇ ਹੋਗੇ। ਸਿੰਗਲ ਪੀਸ ਮੰਗਵਾਉਣ ਦੀ ਕੋਸ਼ਿਸ਼ ਪਲੀਜ਼ ਨਾ ਕਰਿਓ, ਸਿੰਗਲ ਪੀਸ ਦੀ ਪੈਕਿੰਗ ਹੀ ਬਹੁਤ ਮਹਿੰਗੀ ਪੈ ਜਾਂਦੀ ਹੈ, ਬਾਕੀ ਤੁਹਾਨੂੰ ਸ਼ਿਪਿੰਗ ਵੀ ਮਹਿੰਗੀ ਪਊਗੀ ਜੀ ਸਿੰਗਲ ਪੀਸ ਦੀ। ਤੁਸੀਂ ਘੱਟ ਤੋਂ ਘੱਟ ਦੋ ਪੀਸ, ਚਾਰ ਪੀਸ ਇੱਦਾਂ ਮੰਗਵਾ ਸਕਦੇ, ਕਿਉਂਕਿ ਇੰਨਾ ਜ਼ਿਆਦਾ ਤਾਂ ਕੋਸਟ ਇਹਨਾਂ ਦੀ ਹੈ ਹੀ ਨਹੀਂ ਗੀ। 200 ਰੁਪਏ ਦਾ ਪੀਸ ਹੈ ਜੀ, 400 ਰੁਪਏ ਦਾ ਪੂਰਾ ਸੂਟ ਹੈ। ਇੱਕ ਸੂਟ ਤਾਂ ਜ਼ਰੂਰ ਮੰਗਵਾਉਣ ਦੀ ਕੋਸ਼ਿਸ਼ ਕਰਿਓ।
ਕੰਟਰਾਸਟ ਕਰਵਾ ਕੇ ਮੰਗਵਾਉਣਾ ਤੁਸੀਂ, ਕੰਟਰਾਸਟ ਵੀ ਬਹੁਤ ਸੋਹਣੇ ਜਾ ਰਹੇ ਨੇਗੇ। ਇਹਨਾਂ ਦੇ ਉੱਤੇ ਆਪਾਂ ਨੇ ਪਹਿਲਾਂ ਵਰਕ ਕਰਵਾ ਕੇ ਵੀ ਵੀਡੀਓ ਪਾਈ ਹੋਈ ਹੈਗੀ, ਤੁਸੀਂ ਸਾਡੇ ਕੋਲੋਂ ਵਰਕ ਕਰਵਾ ਕੇ ਲੈ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੀ ਐਮਬੋਡਰੀ ਆਪਾਂ ਵਰਕਰ ਅਵੇਲੇਬਲ ਹੈਗੇ ਨੇਗੇ। ਆਪਾਂ ਤੁਹਾਨੂੰ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਿੱਦਾਂ ਦਾ ਵੀ ਵਰਕ ਕਹੋਗੇ ਉੱਦਾਂ ਦਾ ਤੁਹਾਨੂੰ ਵਰਕ ਜੋ ਕਰਵਾ ਕੇ ਦੇਵਾਂਗੇ, ਸੇਮ ਕਸਟਮਾਈਜ਼ ਕਰਵਾਵਾਂਗੇ। ਆਪਣਾ ਵਰਕ ਕੰਪਿਊਟਰਾਈਜ਼ ਨਹੀਂ ਹੁੰਦਾ ਹੈਗਾ, ਆਪਾਂ ਹੱਥ ਦੀ ਮਸ਼ੀਨ ਰਾਹੀਂ ਕਾਰੀਗਰ ਦੁਆਰਾ ਹੀ ਆਪਣਾ ਵਰਕ ਹੁੰਦਾ, ਮਸ਼ੀਨ ਦਾ ਵਰਕ ਹੁੰਦਾ ਜਿਹੜਾ। ਆਪਾਂ ਕੋਈ ਵੀ ਕੰਪਿਊਟਰਾਈਜ਼ ਮਸ਼ੀਨ ਯੂਜ਼ ਨਹੀਂ ਕਰਦੇ ਹੈਗੇ, ਤਾਂ ਕਰਕੇ ਆਪਣਾ ਵਰਕ ਦੀ ਫਿਨਿਸ਼ਿੰਗ ਅਤੇ ਥੋੜ੍ਹਾ ਜਿਹਾ ਦੇਖੋ ਕੰਪਿਊਟਰਾਈਜ਼ ਮਸ਼ੀਨ ਅਤੇ ਹੱਥ ਦੇ ਵਰਕ ਦਾ ਫਰਕ ਤਾਂ ਹੁੰਦਾ ਹੀ ਹੈਗਾ, ਥੋੜ੍ਹਾ ਜਿਹਾ ਉਹਨਾਂ ਦੀ ਕੋਸਟ ਦਾ ਵੀ ਫਰਕ ਹੁੰਦਾ। ਬਾਕੀ ਆਪਾਂ ਬਾਰਿਸ਼ ਕਰਕੇ ਨਵਾਂ ਸਟੱਫ ਨਹੀਂ ਲੈ ਕੇ ਆ ਪਾ ਰਹੇ ਹੈਗੇ ਕੱਟ ਪੀਸਾਂ ਦੇ ਵਿੱਚ। ਭੈਣਾਂ ਦਾ ਕੱਟ ਪੀਸਾਂ ਦਾ ਮੈਨੂੰ ਬਹੁਤ ਜ਼ਿਆਦਾ ਜਿਹੜੇ ਮੈਸੇਜ ਆ ਰਹੇ ਨੇਗੇ, ਤਾਂ ਕੱਟ ਪੀਸ ਲੈ ਕੇ ਆਓ ਜੀ, ਕੱਟ ਪੀਸ ਲੈ ਕੇ ਆਓ। ਆਪਣੇ ਕੋਲੇ ਸਿਰਫ ਇਹ ਵਾਲੇ ਕੱਟ ਪੀਸ ਅੱਜ ਆਏ ਸੀਗੇ ਅਤੇ ਇਹ ਵੀ ਉਹਨਾਂ ਨੇ ਭੇਜਤੇ ਸੀਗੇ, ਕੰਪਨੀ ਵੱਲੋਂ ਆਪਣੇ ਕੋਲੇ ਆਏ ਨੇਗੇ। ਮੈਂ ਇਹਨਾਂ ਦੀ ਵੀਡੀਓ ਅੱਜ ਪਾ ਚੁੱਕੀ ਹੈਗੀ ਤੁਹਾਨੂੰ, ਅਤੇ ਕੋਸ਼ਿਸ਼ ਕਰਾਂਗੇ ਪ੍ਰਿੰਟ ਦੇ ਵਿੱਚ ਕੱਟ ਪੀਸ ਲੈ ਕੇ ਆਉਣ ਦੀ। ਪਹਿਲਾਂ ਆਪਾਂ ਮਸ਼ਲੀਨ ਕਰੇਪ ਦੇ ਵਿੱਚ ਲੈ ਕੇ ਆਏ ਸੀਗੇ, ਹੁਣ ਦੇਖੋ ਆਪਾਂ ਨੂੰ ਕਿਹੜੇ ਮਿਲਦੇ ਆ। ਮੈਂ ਕਿਉਂਕਿ ਇਹ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇਗੇ, ਇਹ ਚੀਜ਼ਾਂ ਵੀ ਸਾਡੀਆਂ ਹੰਢਾਈਆਂ ਹੋਈਆਂ ਨੇ, ਵਰਤੀਆਂ ਹੋਈਆਂ ਨੇ, ਇਸ ਕਰਕੇ ਇਹ ਤਾਂ ਆਪਾਂ ਸਿਰਫ ਔਡਰ ਕਰਕੇ ਵੀ ਮੰਗਵਾ ਲੈਂਦੇ ਹਾਂ। ਬਟ ਜਿਹੜੀਆਂ ਚੀਜ਼ਾਂ ਆਪਾਂ ਨਵੀਆਂ ਮੰਗਵਾਉਂਦੇ ਹਾਂ, ਉਹ ਮੈਂ ਖੁਦ ਜਾ ਕੇ ਲੈ ਕੇ ਆਉਂਦੀ ਹੁੰਦੀ ਹੈਗੀ, ਤਾਂ ਜੋ ਕਿਸੇ ਦਾ ਉਲਾਂਭਾ ਨਾ ਆਵੇ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਹੀ ਹਾਂ। ਜੇ ਉਲਾਂਭੇ ਵਾਲਾ ਕੰਮ ਹੁੰਦਾ ਜੀ, ਦੇਖੋ ਇੱਕ ਵਾਰ ਤਾਂ ਮੈਂ ਤੁਹਾਡੇ ਤੋਂ ਪੈਸੇ ਮੰਗਵਾ ਕੇ ਤੁਹਾਨੂੰ ਸੂਟ ਭੇਜ ਸਕਦੇ ਹਾਂ, ਪਰ ਬਾਅਦ ਦੇ ਵਿੱਚ ਡੇਲੀ ਦੀ ਡੇਲੀ 10-10, 15-15, 20-20 ਭੈਣਾਂ ਦੇ ਮੈਸੇਜ ਆਉਂਦੇ ਨੇ ਜੀ, ਸਟੱਫ ਬਹੁਤ ਸੋਹਣਾ, ਬਹੁਤ ਸੋਹਣਾ ਹੈਗਾ। ਸਾਰਿਆਂ ਦਾ ਧੰਨਵਾਦ ਹੈ ਕਿ ਸਾਰਿਆਂ ਨੂੰ ਸਾਡਾ ਸਟੱਫ ਬਹੁਤ ਪਸੰਦ ਆ ਰਿਹਾ ਹੈਗਾ, ਅਤੇ ਆਪਾਂ ਹਰ ਤਰ੍ਹਾਂ ਦਾ ਸਟੱਫ ਹੈ ਜਿਹੜਾ ਰੱਖ ਰਹੇ ਹਾਂਗੇ, ਸਸਤੇ ਤੋਂ ਲੈ ਕੇ ਮਹਿੰਗੇ ਤੱਕ ਦਾ ਸਟੱਫ ਆਪਣੇ ਕੋਲ ਅਵੇਲੇਬਲ ਹੈਗਾ ਗਾ। ਬਾਕੀ ਆਪਾਂ ਬਹੁਤ ਜ਼ਿਆਦਾ ਲੋ ਪ੍ਰਾਈਜ਼ ਵਾਲਾ ਨਹੀਂ ਰੱਖਦੇ ਹੈਗੇ, ਇਹ ਕੱਟ ਪੀਸਾਂ ਕਰਕੇ ਹੀ ਇਹ ਸਟੱਫ ਥੋੜ੍ਹਾ ਜਿਹਾ ਕੁ ਸਸਤਾ ਹੈ। ਬਾਕੀ ਆਪਣੇ ਕੋਲੇ ਸਸਤਾ ਮਾਲ ਆਪਣਾ ਨਹੀਂ ਰੱਖਦੇ ਹੈਗੇ, ਕਿਉਂਕਿ ਇੱਕ ਵਾਰ ਪੈਸਾ ਲੱਗ ਕੇ ਬਾਅਦ 'ਚ ਤੁਹਾਨੂੰ ਜੇ ਉਹਨੂੰ ਹੰਢਾਓਗੇ, ਪਾਓਗੇ ਤਾਂ ਤੁਹਾਨੂੰ ਵੀ ਚੰਗਾ ਲੱਗੂਗਾ, ਸਾਨੂੰ ਵੀ ਚੰਗਾ ਲੱਗੂਗਾ ਜੀ। ਦੇਖੋ ਇੱਕ ਵਾਰ ਆਪਾਂ ਸਸਤੀ ਚੀਜ਼ 'ਤੇ ਪੈਸੇ ਲਾ ਜ਼ਰੂਰ ਦਿੰਦੇ ਹੈਗੇ, ਪਰ ਬਾਅਦ ਦੇ ਵਿੱਚ ਜੇ ਉਹ ਇੱਕ ਵਾਰ ਪਾਏ ਤੋਂ ਹੀ ਖਰਾਬ ਹੋ ਗਈ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਹਮੇਸ਼ਾ ਕੋਈ ਵੀ ਚੀਜ਼ ਲੈਣੀ ਹੈ, ਦੇਖ ਪਰਖ ਕੇ ਲਿਆ ਕਰੋ, ਅਤੇ ਬਾਕੀ ਫਰੋਡ ਕੰਮ ਬਹੁਤ ਚੱਲੇ ਹੋਏ ਨੇਗੇ, ਉਹਨਾਂ ਤੋਂ ਬਚ ਕੇ ਕੰਮ ਕਰਿਆ ਕਰੋ। ਕੋਈ ਵੀ ਚੀਜ਼ ਹੈਗੀ ਹੈ ਨਾ, ਹਰ ਤਰ੍ਹਾਂ ਦੇ ਲੋਕ ਨੇਗੇ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਹੈਗੀਆਂ। ਅਤੇ ਬਹੁਤ ਸਾਰੀਆਂ ਭੈਣਾਂ ਪਹਿਲੀ ਵਾਰ ਲੈਂਦੀਆਂ ਨੇ, ਫਿਰ ਉਹਨਾਂ ਨੂੰ ਇਹ ਹੁੰਦਾ ਜੀ ਕਦੋਂ ਪਹੁੰਚਣਾ, ਕਿਵੇਂ ਪਹੁੰਚਣਾ ਹੈਗਾ। ਮੈਂ ਵਾਰ-ਵਾਰ ਇਹੀ ਕਹਿੰਦੀ ਹਾਂ ਕਿ ਸਾਡਾ ਟਰਸਟੇਬਲ ਜਿਹਾ ਕੰਮ ਹੈਗਾ ਜੀ, ਆਪਾਂ ਇੱਦਾਂ ਦਾ ਕੋਈ ਵੀ ਕੰਮ ਨਹੀਂ ਕਰਦੇ ਹੈਗੇ।
ਤੁਹਾਡਾ ਜਿਹੜਾ ਸਟੱਫ ਹੈਗਾ, ਜੋ ਤੁਹਾਨੂੰ ਦਿਖਾਇਆ ਜਾਊਗਾ ਉਹੀ ਤੁਹਾਡੇ ਤੱਕ ਪਹੁੰਚੂਗਾ, ਜੋ ਕਲਰ ਤੁਹਾਨੂੰ ਦਿਖਾਉਂਦੇ ਉਹੀ ਪਹੁੰਚਦਾ। ਕਈ ਵਾਰ ਬਾਈ ਮਿਸਟੇਕ ਜੇ ਕੋਈ ਗਲਤੀ ਹੁੰਦੀ ਹੈ ਤਾਂ ਉਹਦੇ ਲਈ ਸੌਰੀ ਕਹਿੰਦੇ ਆ ਜੀ। ਬਾਕੀ ਸਾਰਾ ਜਿਹੜਾ ਸਟੱਫ ਆਪਣਾ ਹੁੰਦਾ ਹੈਗਾ ਉਹ A1 ਹੁੰਦਾ ਹੈ ਜੀ। ਆਪਣੇ ਕੋਲੇ ਹਰ ਤਰ੍ਹਾਂ ਦੀ ਖੀਨ ਖਾਬ ਆਈ ਹੋਈ ਹੈਗੀ, ਹਰ ਤਰ੍ਹਾਂ ਦੇ ਜੋ ਸਿੰਥੈਟਿਕ।